ਮਾਨ ਦੀ ਘਰਵਾਲੀ ਨੇ ਲੜ ਕੇ ਭਗਵੰਤ ਮਾਨ ਅੱਗੇ ਅੜ ਕੇ ਲੈਂਡ ਪੂਲਿੰਗ ਜਿਹੜੀ ਪਾਲਿਸੀ ਸੀ ਉਹ ਵਾਪਸ ਕਰਾਈ ਆ। ਕਿਸਾਨਾਂ ਵੱਲੋਂ ਧੰਨਵਾਦ ਕਰਨ ਸੀਐਮ ਹਾਊਸ ਪਹੁੰਚ ਕੀਤੀ ਗਈ ਆ। ਤੁਹਾਨੂੰ ਦੱਸਦੇ ਆ, ਲੈਂਡ ਪੂਲਿੰਗ ਜਿਹੜੀ ਪਾਲਿਸੀ ਆਮ ਆਦਮੀ ਪਾਰਟੀ ਦੀ ਸਰਕਾਰ ਭਗਵੰਤ ਸਿੰਘ ਮਾਨ ਲੈ ਕੇ ਆਏ ਸੀ, ਜਿਨ੍ਹਾਂ ਦਾ ਵਿਰੋਧ ਠੋਕ ਕੇ ਕਰ ਰਹੇ ਸੀ ਕਿਸਾਨ। ਕਿਸਾਨਾਂ ਦਾ ਤਰਕ ਸੀ ਕਿ ਉਹਨਾਂ ਦੀਆਂ ਜ਼ਮੀਨਾਂ ਉਹਨਾਂ ਤੋਂ ਹਥਿਆ ਲੈਣਗੇ, ਭਾਵੇਂ ਸਰਕਾਰ ਕੁਝ ਵੀ ਕਹਿੰਦੀ ਸੀ। ਉਹਨਾਂ ਨੇ ਆਖਿਆ ਕਿ ਉਹ ਜ਼ਮੀਨਾਂ ਨਹੀਂ ਛੱਡਣਗੇ। ਜਿਵੇਂ ਜਿਵੇਂ ਕਿਸਾਨਾਂ ਦੇ ਵਿੱਚ ਰੋਹ ਵੱਧਦਾ ਗਿਆ, ਸਰਕਾਰ ਬੈਕਫੁੱਟ ਤੇ ਆ ਗਈ। ਅਕਾਲੀ ਦਲ ਹੋਵੇ, ਕਾਂਗਰਸ ਹੋਵੇ, ਭਾਜਪਾ ਹੋਵੇ, ਜਿੰਨੀਆਂ ਵੀ ਵਿਰੋਧੀ ਧਿਰ ਦੀਆਂ ਪਾਰਟੀਆਂ ਸੀ, ਸਾਰੀਆਂ ਨੇ ਆਮ ਆਦਮੀ ਪਾਰਟੀ ਨੂੰ ਘੇਰਾ ਪਾ ਲਿਆ। ਤੇ ਸਭ ਤੋਂ ਵੱਧ ਖਤਰਾ ਜਿਹੜਾ ਪਾਰਟੀ ਨੇ ਜਿਹੜਾ ਉਹਨਾਂ ਨੂੰ ਲੱਗਾ ਕਿ ਸਾਨੂੰ ਵਿਪਤਾ ਦੇ ਵਿੱਚ ਪਾ ਦੂਗਾ, ਉਹ ਸੀ ਕਿਸਾਨ। ਆਪ ਉੱਠ ਕੇ ਖੜੇ ਹੋਏ, ਪਿੰਡਾਂ ਦੇ ਪਿੰਡਾਂ ਦੇ ਵਿੱਚ ਮਤੇ ਪੈ ਗਏ ਕਿ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਪਿੰਡਾਂ 'ਚ ਨਾ ਵੜਨ ਦਿੱਤਾ ਜਾਵੇ। ਇਸ ਦੇ ਨਾਲ ਨਾਲ ਆਮ ਆਦਮੀ ਪਾਰਟੀ ਜਿਹੜੀ ਪਹਿਲਾਂ ਮੰਨੀ ਜਾਂਦੀ ਸੀ ਕਿ ਆਮ ਲੋਕਾਂ ਦੀ ਪਾਰਟੀ ਆ, ਜਦੋਂ ਲੋਕਾਂ ਨੇ ਕਿਹਾ ਕਿ ਵੀ ਵੱਡੇ ਬਿਲਡਰਾਂ ਦੇ ਨਾਲ ਜਾ ਰਹੇ ਆ, ਉਹਨਾਂ ਨੂੰ ਫਾਇਦਾ ਪਹੁੰਚਾਉਣ ਦੇ ਲਈ ਅਜਿਹੀਆਂ ਪਾਲਿਸੀਆਂ ਲਿਆ ਰਹੇ ਆ, ਉਸ ਤੋਂ ਬਾਅਦ ਹੱਥਾਂ ਪੈਰਾਂ ਦੀ ਆਮ ਆਦਮੀ ਪਾਰਟੀ ਨੂੰ ਪੈ ਗਈ। ਆਮ ਆਦਮੀ ਪਾਰਟੀ ਦੇ ਮੈਂਬਰ ਪਾਰਲੀਮੈਂਟ ਮਨਜਿੰਦਰ ਸਿੰਘ ਕੰਗ, ਜਿਹੜੇ ਅਨੰਦਪੁਰ ਤੋਂ ਮੈਂਬਰ ਪਾਰਲੀਮੈਂਟ ਚੁਣੇ ਗਏ ਆ, ਉਹਨਾਂ ਨੇ ਤਾਂ ਪਹਿਲਾਂ ਹੀ ਕਹਿਤਾ ਸੀ ਕਿ ਜੇਕਰ ਕਿਸਾਨ ਸਹਿਮਤ ਨਹੀਂ ਤੇ ਇਸ ਦੇ ਉੱਤੇ ਮੁੜ ਵਿਚਾਰ ਕਰਨਾ ਚਾਹੀਦਾ। ਭਾਵੇਂ ਬਾਅਦ ਦੇ ਵਿੱਚ ਉਹਨਾਂ ਨੇ ਆਪਣਾ ਜਿਹੜਾ ਪੋਸਟ ਸੀ ਉਹ ਡਿਲੀਟ ਕਰਤੀ, ਪਰ ਕਿਤੇ ਨਾ ਕਿਤੇ ਇਹ ਪਤਾ ਲੱਗ ਗਿਆ ਸੀ ਕਿ ਪਾਰਟੀ ਦੇ ਅੰਦਰ ਵੀ ਜਿਹੜੇ ਲੋਕ ਆ ਉਹ ਸਾਰੇ ਇਸ ਜਿਹੜੀ ਜਿਹੜੀ ਪਾਲਿਸੀ ਹੈ ਇਸ ਤੋਂ ਸਹਿਮਤ ਨਹੀਂ। ਸਰਕਾਰ ਨੇ ਬੜੀਆਂ ਕੋਸ਼ਿਸ਼ਾਂ ਕੀਤੀਆਂ, ਬੜੇ ਯਤਨ ਕੀਤੇ ਲੋਕਾਂ ਨੂੰ ਸਮਝਾਉਣ ਦੇ ਕਿ ਤੁਹਾਨੂੰ ਇਹ ਕਰ ਦਿਆਂਗੇ, ਉਸ ਦੇ ਵਿੱਚ ਅਮੈਂਡਮੈਂਟ ਵੀ ਕੀਤਾ ਗਿਆ। ਪਰ ਜਦੋਂ ਕਿਸਾਨਾਂ ਨੇ ਕਿਹਾ ਕਿ ਅਸੀਂ ਤਾਂ ਲੈਣੀ ਹੋਈ ਨਹੀਂ ਇਹ ਪਾਲਿਸੀ, ਮੰਨਣੀ ਹੋਈ ਨਹੀਂ, ਅਸੀਂ ਜ਼ਮੀਨਾਂ ਦੇਣੀਆਂ ਹੀ ਨਹੀਂ, ਫੇਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਬੈਕਫੁੱਟ ਤੇ ਆ ਗਏ। ਆਖਰਕਾਰ ਕਿਵੇਂ ਪਾਲਿਸੀ ਵਾਪਸ ਹੋਈ, ਉਹ ਵੀ ਗੱਲ ਬਾਹਰ ਆ ਗਈ, ਕਿਉਂਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਧਰਮ ਪਤਨੀ ਬੀਬਾ ਗੁਰਪ੍ਰੀਤ ਕੌਰ ਮਾਨ, ਉਹ ਵੀ ਰਾਜਨੀਤਿਕ ਤੌਰ ਤੇ ਸਰਗਰਮ ਆ। ਮੁੱਖ ਮੰਤਰੀ ਦਾ ਹਰ ਥਾਂ ਤੇ ਹਰ ਫੰਕਸ਼ਨ ਤੇ ਪਹੁੰਚਣਾ ਜਿਹੜਾ ਸੰਭਵ ਨਹੀਂ, ਪੰਜਾਬ ਪੂਰਾ ਵੱਡਾ ਤੇ ਉਹਨਾਂ ਨੇ ਹੋਰ ਵੀ ਕੰਮਕਾਰ ਵੇਖਣੇ। ਇਸ ਕਰਕੇ ਸਰਦਾਰ ਭਗਵੰਤ ਸਿੰਘ ਮਾਨ ਦੀ ਧਰਮ ਪਤਨੀ ਜਿਹੜੀ ਗੁਰਪ੍ਰੀਤ ਕੌਰ ਮਾਨ ਆ, ਉਹਨਾਂ ਦਾ ਵੀ ਵੱਡਾ ਜਿਹੜਾ ਰੋਲ ਇਸ ਦੇ ਵਿੱਚ ਰਿਹਾ ਕਿ ਪਾਲਿਸੀ ਵਾਪਸ ਕੀਤੀ ਜਾਵੇ, ਕਿਉਂਕਿ ਆਮ ਜਿਹੜੇ ਕਿਸਾਨ ਧਰਨੇ ਪ੍ਰਦਰਸ਼ਨ ਤੇ ਜਾਂਦੇ ਸੀ ਉਹ ਵੀ ਇਹ ਗੱਲ ਸੋਚਦੇ ਸੀ, ਕਹਿੰਦੇ ਸੀ ਕਿ ਬੀਬਾ ਗੁਰਪ੍ਰੀਤ ਕੌਰ ਮਾਨ, ਉਹਨਾਂ ਨੂੰ ਇਹ ਗੱਲ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਸੀ ਵਰਕਰ ਵਲੰਟੀਅਰ ਕਿ ਬੀਬਾ ਜੀ ਆਪਣੀ ਪਾਰਟੀ ਦਾ ਜਿਹੜਾ ਗ੍ਰਾਫ ਆ ਉਹ ਦਿਨੋਂ ਦਿਨ ਡਿੱਗ ਰਿਹਾ, ਸਭ ਤੋਂ ਵੱਡਾ ਡੈਂਟ ਵੱਜ ਰਿਹਾ ਇਹ ਲੈਂਡ ਪੂਲਿੰਗ ਪਾਲਿਸੀ ਕਰਕੇ।
ਧਰਨੇ ਪ੍ਰਦਰਸ਼ਨ ਤੇ ਗਏ ਕਿਸਾਨ ਜਿੱਥੇ ਇੱਕ ਪਾਸੋਂ ਸਰਕਾਰ ਦਾ ਧੰਨਵਾਦ ਕਰਦੇ ਸੀ ਕਿ ਚਿੱਟੇ ਦੇ ਉੱਤੇ ਰੋਕ ਕੀਤੀ ਆ, ਦੂਜੇ ਪਾਸੇ ਉਹ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਭਗਵੰਤ ਮਾਨ ਦੇ ਉੱਤੇ ਕਰੜੇ ਨਿਸ਼ਾਨੇ ਲਾਉਂਦੇ ਸੀ। ਜਿਸ ਤਰੀਕੇ ਦੇ ਨਾਲ ਵੱਡੇ ਇਕੱਠ ਹੋਏ, ਲੋਕ ਹੁੰਮ ਹੁਮਾ ਕੇ ਪਹੁੰਚੇ, ਉਸ ਤੋਂ ਬਾਅਦ ਲੱਗਦਾ ਸੀ ਕਿ ਜਾਂ ਤਾਂ ਸਰਕਾਰ ਇਹ ਪਾਲਿਸੀ ਵਾਪਸ ਲਵੇਗੀ ਜਾਂ ਫਿਰ ਪੰਜਾਬ ਦੇ ਵਿੱਚ ਜਿਵੇਂ ਵੀਹ ਸੌ ਬਾਈ ਦੇ ਵਿੱਚ ਭਾਜਪਾ ਦੇ ਲੀਡਰਾਂ ਦਾ ਘਿਰਾਓ ਹੋਇਆ, ਭਾਜਪਾ ਦੇ ਲੀਡਰਾਂ ਦੀ ਪਿੰਡਾਂ ਦੇ ਵਿੱਚੋਂ ਐਂਟਰੀ ਬੰਦ ਹੋਈ, ਉਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਦਾ ਹਸ਼ਰ ਵੀ ਵੀਹ ਸੌ ਸਤਾਈ ਦੇ ਵਿੱਚ ਉਹੀ ਹੋਵੇਗਾ। ਆਖਰਕਾਰ ਪਾਲਿਸੀ ਵਾਪਸ ਹੋਈ। ਬੀਬੀ ਗੁਰਪ੍ਰੀਤ ਕੌਰ ਮਾਨ, ਉਹਨਾਂ ਦਾ ਵੀ ਵੱਡਾ ਰੋਲ ਆ, ਕਿਉਂਕਿ ਉਹ ਵੀ ਲੋਕਾਂ ਦੇ ਨਾਲ ਜੁੜੇ ਆ। ਉਹਨਾਂ ਨੇ ਵੀ ਆਪਣਾ ਰਿਵਿਊ ਦਿੱਤਾ, ਫੀਡਬੈਕ ਦਿੱਤੀ ਕਿ ਕਿਸਾਨਾਂ ਨੂੰ ਇਹ ਚੀਜ਼ ਸਮਝ ਜੋ ਸਰਕਾਰ ਸਮਝਾਉਣਾ ਚਾਹੁੰਦੀ ਹੈ ਨਹੀਂ ਆ ਰਹੀ, ਤੇ ਉਹ ਉਹਨਾਂ ਨੂੰ ਕਿਤੇ ਨਾ ਕਿਤੇ ਡਰ ਲੱਗਦਾ ਕਿ ਜਿਸ ਤਰੀਕੇ ਦੇ ਨਾਲ ਕੇਂਦਰ ਉਹਨਾਂ ਦੀਆਂ ਜ਼ਮੀਨਾਂ ਖੋਹਣ ਦੀਆਂ ਕੋਸ਼ਿਸ਼ਾਂ ਕਰਦਾ ਸੀ, ਹੁਣ ਪੰਜਾਬ ਸਰਕਾਰ ਵੀ ਉਸੇ ਰਾਹ ਤੇ ਤੁਰ ਪਈ। ਆਖਰਕਾਰ ਸਰਦਾਰ ਭਗਵੰਤ ਸਿੰਘ ਮਾਨ ਨੇ ਇਹ ਰਾਤ ਦੇਰ ਐਲਾਨ ਕਰਤਾ ਕਿ ਲੈਂਡ ਪੂਲਿੰਗ ਪਾਲਿਸੀ ਹੈ ਜਿਹੜੀ ਉਹ ਅਸੀਂ ਵਾਪਸ ਲੈਨੇ ਆ, ਕਿਸਾਨਾਂ ਦੇ ਹੱਕ ਦੇ ਵਿੱਚ ਪੰਜਾਬ ਸਰਕਾਰ ਖੜੀ ਆ। ਉਹਨਾਂ ਨੇ ਇਸ ਚੀਜ਼ ਤੋਂ ਵੀ ਝਿਜਕ ਨਹੀਂ ਕੀਤੀ। ਉਹਨਾਂ ਨੇ ਕਿਹਾ ਲੋਕਾਂ ਦੁਆਰਾ ਚੁਣੀ ਗਈ ਸਰਕਾਰ ਆ, ਜੇਕਰ ਕੋਈ ਸਰਕਾਰ ਦਾ ਫੈਸਲਾ ਲੋਕਾਂ ਨੂੰ ਨਾ ਮਨਜ਼ੂਰ ਆ ਤੇ ਸਰਕਾਰ ਬੈਕਫੁੱਟ ਤੇ ਜਾ ਕੇ ਉਹਨਾਂ ਦਾ ਕੋਈ ਇਸ ਚੀਜ਼ ਦਾ ਉਹ ਉਹਨਾਂ ਨੂੰ ਫੀਲ ਨਹੀਂ ਹੋਵੇਗਾ, ਉਹਨਾਂ ਨੂੰ ਕੋਈ ਇਸ ਚੀਜ਼ ਦਾ ਹੇਜ ਨਹੀਂ। ਸੋ ਹੁਣ ਜਿਹੜੇ ਕਿਸਾਨਾਂ ਵੱਲੋਂ ਧਰਨੇ ਪ੍ਰਦਰਸ਼ਨ ਕੀਤੇ ਜਾ ਰਹੇ ਸੀ, ਵਰਕਰਾਂ ਨੇ ਅਹੁਦੇ ਛੱਡਤੇ ਸੀ, ਸਰਪੰਚਾਂ ਨੇ ਸਰਪੰਚੀਆਂ ਛੱਡਤੀਆਂ ਸੀ, ਉਹਨਾਂ ਦੀ ਮਿਹਨਤ ਨੂੰ ਫਲ ਪਿਆ ਤੇ ਪੰਜਾਬ ਸਰਕਾਰ ਨੇ ਜਿਹੜੀ ਲੈਂਡ ਪੂਲਿੰਗ ਪਾਲਿਸੀ ਆ ਉਹ ਵਾਪਸ ਕਰ ਲਈ ਆ।